ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ 328 ਸਰੂਪਾਂ ਦੇ ਮਾਮਲੇ ਨੂੰ ਲੈ ਕੇ। ਤੇ ਇੱਕ ਪਾਸੇ ਜਿਹੜਾ ਸੁਖਬੀਰ ਬਾਦਲ ਤੇ ਜੇ ਗੱਲ ਕਰੀਏ ਬਈ ਅਕਾਲ ਤਖਤ ਦੇ ਜਥੇਦਾਰ ਗੜਗੱਜ ਸਾਹਿਬ ਆ ਜਿਹੜੇ ਕਿ, ਤੇ ਹੁਣ ਇਸ ਮਾਮਲਿਆਂ ਨੂੰ ਲੈ ਕੇ ਇੱਕ ਪਾਸੇ CM Bhagwant Maan ਤੇ ਸਵਾਲ ਚੱਕੇ ਜਾਂਦੇ ਆ ਤੇ ਇੱਕ ਜਰਨੈਟ ਵੀਡੀਓ ਉਹਨਾਂ ਦੀ ਵਾਇਰਲ ਕੀਤੀ ਜਾਂਦੀ ਆ, ਉਹ ਦੱਸਿਆ ਜਾਂਦਾ ਵੀ AI ਨਾਲ ਬਣੀ ਆ। ਹੁਣ ਉਹਦੇ ਵਿੱਚ ਉਹ ਜਿਹੜੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆ, ਉਹ ਜਿਹੜੀ ਤਸਵੀਰ ਆ ਉਹਦੇ ਤੇ ਬਈ ਕਹਿੰਦੇ ਆ ਪਿਸ਼ਾਬ ਕਰ ਰਹੇ ਆ ਤੇ ਬਾਕੀ ਸ਼ਰਾਬ ਦੇ ਛਿੱਟੇ ਵੀ ਮਾਰ ਰਹੇ ਆ। ਤੇ ਹੁਣ ਹੋਰ ਵੀ ਕਈ ਗੱਲਾਂ ਕਹਿਤੀਆਂ ਜਾਂਦੀਆਂ ਜਿਹੜਾ ਕਿ ਸੁਖਬੀਰ ਬਾਦਲ ਬੰਨੀਓ ਤੇ ਜਿਹੜਾ ਗੜਗੱਜ ਸਾਹਿਬ ਬੰਨੀਓ। ਤੇ ਹੁਣ ਪੰਜਾਬ ਦੇ ਵਿੱਚ ਇੱਕ 328 ਸਰੂਪਾਂ ਨੂੰ ਲੈ ਕੇ ਜਿਹੜਾ ਇਹ ਮਾਮਲਾ, 328 ਸਰੂਪ ਚੋਰੀ ਹੋ ਗਏ ਆ ਜਾਂ ਆਪਾਂ ਇਹ ਕਹਿ ਸਕਦੇ ਆ ਉਹਦੇ ਦੋਸ਼ ਜਿਹੜੇ ਕਿ ਸ਼੍ਰੋਮਣੀ ਕਮੇਟੀ ਤੇ ਲੱਗਦੇ ਆ ਵੀ ਇਹ ਕਿੱਥੇ ਚੋਰੀ ਹੋ ਗਿਆ, ਇਹ ਕਿਸੇ ਦੇਸ਼ ਦੇ ਵਿੱਚ ਵੇਚੇ ਜਾਂਦੇ ਆ ਜਾਂ ਇਹ ਕੀ ਗੱਲਬਾਤ ਆ, 328 ਸਰੂਪ ਤਾਂ ਇਹ ਕਿੱਥੇ ਆ? ਤਾਂ ਹੁਣ ਸਾਰੇ ਮੁੱਦਿਆਂ ਨੂੰ ਛੱਡ ਕੇ ਇਸ ਮੁੱਦੇ ਤੇ ਆ ਜਾਓ ਜਿਹੜਾ ਸੁਖਬੀਰ ਬਾਦਲ ਨੂੰ ਲੈ ਕੇ ਤੇ ਗੜਗੱਜ ਸਾਹਿਬ ਨੂੰ, ਇਹਨਾਂ ਨੂੰ ਸਵਾਲ ਪੁੱਛੇ ਜਾਂਦੇ ਆ ਵੀ ਤੁਸੀਂ ਵੀ ਦੱਸੋ ਕਿੱਥੇ ਆ ਇਹ 328 ਸਰੂਪ ਗੁਰੂ ਦੇ ਅੰਗ ਜਿਹੜੇ ਕਿ ਤੁਸੀਂ ਕਹਿੰਦੇ ਹੋ, ਆਪਣੇ ਆਪ ਨੂੰ ਮੰਨਦੇ ਹੋ ਵੀ ਅਸੀਂ ਜੀ ਅਕਾਲ ਤਖਤ ਦੇ ਜਥੇਦਾਰ ਆ ਜੀ। ਤੇ ਹੁਣ ਕਈ ਸਵਾਲ ਲੋਕਾਂ ਵੱਲੋਂ ਇਹ ਵੀਡੀਓ ਤੋਂ ਪਤਾ ਲੱਗਦਾ, ਲੋਕਾਂ ਦੇ ਕਮੈਂਟਾਂ ਤੋਂ ਪਤਾ ਲੱਗਦਾ, ਕਈ ਤਾਂ ਲੋਕ ਇਹਨਾਂ ਨੂੰ ਮਾੜਾ ਕਹਿ ਰਹੇ ਆ ਵੀ ਜਿਹੜਾ ਇਹ ਗੜਗੱਜ ਆ ਇਹ ਸੁਖਬੀਰ ਬਾਦਲ ਦਾ ਚਮਚਾ। ਤੇ ਭਾਈ ਇਹ ਲੋਕਾਂ ਦਾ ਕਹਿਣਾ, ਮੇਰਾ ਕਹਿਣਾ ਨਹੀਂ, ਕਿਉਂਕਿ ਹੁਣ 328 ਸਰੂਪ ਜਿਹੜੇ ਕਿ ਬਈ ਚੋਰੀ ਹੋਏ ਆ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ। ਜਿਹੜੇ ਮੁੱਦੇ ਦੀ ਗੱਲ ਪਹਿਲਾਂ ਚੱਲੀ ਜਾਂਦੀ ਸੀ ਉਹਨੂੰ ਛੱਡ ਕੇ ਹੁਣ ਪਤਾ ਕਿੱਧਰ ਨੂੰ ਭੱਜ ਗਏ, ਹੁਣ ਇੱਧਰ ਨੂੰ ਭੱਜ ਚੱਲੇ। ਇਹ ਕਹਿੰਦੇ ਵੀ CM Bhagwant Maan ਇੱਕ AI video ਜਿਹੜੀ ਬਣਾਈ ਆ, ਉਹਦੇ ਵਿੱਚ ਹੁਣ ਕਈ ਪੱਤਰਕਾਰਾਂ ਵੱਲੋਂ ਖੁਲਾਸੇ ਹੋਏ ਵੀ AI ਆ। ਤੇ ਹੁਣ ਇਹਦਾ ਤਾਂ ਬਈ ਜਨਤਾ ਹੀ ਫੈਸਲਾ ਕਰੂਗੀ, ਜਨਤਾ ਜਨਾਰਦਨ ਆ। ਤੁਹਾਡਾ ਕੀ ਕਹਿਣਾ, ਤੁਸੀਂ ਕਮੈਂਟ ਜ਼ਰੂਰ ਰੱਖੋ ਵੀ ਜਿਹੜੀ ਇਹ AI video ਆ CM Bhagwant Mann ਦੀ, ਜਿੱਥੇ ਇਹ ਕਹਿੰਦੇ ਆ ਵੀ ਜੀ ਇਹ ਸ਼ਰਾਬ ਦੇ ਛਿੱਟੇ ਮਾਰ ਰਿਹਾ, ਪਿਸ਼ਾਬ ਕਰ ਰਿਹਾ ਇਹ ਜਿਹੜਾ ਆਪਣਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਇੱਕ ਉੱਚੀ ਚੋਟੀ ਦੇ ਸੰਤ ਸੀਗੇ, ਪਰ ਲੇਕਿਨ ਕਿਸੇ ਦੀ ਵੀ ਕੋਈ ਵੀ ਫੋਟੋ ਗੁਰੂ ਦੀ ਜਾਂ ਸਾਡੇ ਕੋਈ ਸਿੰਘਾਂ ਦੀ ਜਿਨ੍ਹਾਂ ਨੇ ਕੁਰਬਾਨੀਆਂ ਇਦੋਂ ਪਹਿਲਾਂ ਹਨਾ ਐਡੇ ਐਡੇ ਸੰਘਰਸ਼ ਲੜੇ ਆ ਤੇ ਵੀ ਯੋਧੇ ਰਹੇ ਆ ਹੁਣ ਤੱਕ ਦੇ, ਤਾਂ ਵੀ ਇਹ ਗੱਲਾਂ ਨੂੰ ਲੈ ਕੇ ਜੇ ਕੋਈ ਬੇਅਦਬੀ ਕਰ ਰਿਹਾ ਤਾਂ ਇਹਦਾ ਬਈ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ। ਇਹ ਗੱਲਾਂ ਤਾਂ ਰਹਿ ਗਈਆਂ ਬਈ ਹੁਣ ਇਹ AI video ਜਿਹੜੀ ਬਣਾਈ ਹੋਈ ਆ ਤੇ ਹੁਣ 328 ਸਰੂਪਾਂ ਦਾ ਮਾਮਲਾ ਤਾਂ ਹਜੇ ਤੱਕ ਚੱਲੀ ਜਾਂਦਾ, ਇਹਨਾਂ ਪਤਾ ਹੀ ਨਹੀਂ ਇਹਨਾਂ ਨੂੰ ਵੀ ਕਿੱਥੇ, ਚਾਹੇ ਜੋ ਵੀ ਆ ਸ਼੍ਰੋਮਣੀ ਕਮੇਟੀ ਦਾ ਬੰਦਾ ਗਾ ਚਾਹੇ ਜੋ ਵੀ ਆ, ਇਹਨਾਂ ਨੂੰ ਇਹ ਤਾਂ ਹੁਣ ਪਤਾ ਹੋਣਾ ਚਾਹੀਦਾ ਵੀ ਕਿੱਥੇ ਗਾਇਬ ਹੋ ਗਏ 328 ਸਰੂਪ।
ਦੱਸੋ। ਤਾਂ ਬਈ ਇਹ ਗੱਲਾਂ ਨੂੰ ਲੈ ਕੇ ਹੁਣ CM Bhagwant Maan ਨੇ ਜਿਹੜਾ ਇੱਕ ਪਿੱਛੇ ਜੇ ਪੱਤਰਕਾਰਾਂ ਤੇ ਪਰਚਾ ਕਰਤਾ ਸੀ, ਸਾਰਿਆਂ ਨੂੰ ਪਤਾ। ਉਹ ਪਰਚਾ ਜਿਹੜੇ ਪੱਤਰਕਾਰ ਜਿਹੜੇ ਬਾਦਲਾਂ ਦੇ ਹੱਕ ਦੇ ਵਿੱਚ ਬੋਲਦੇ ਸੀ ਤੇ ਬਈ ਇਹਦੇ CM Bhagwant Maan ਦੇ ਖਿਲਾਫ ਬੋਲਦੇ ਸੀ, ਉਹਨਾਂ ਤੇ ਹੁਣ ਇੱਕ ਸਟ੍ਰਾਈਕ ਜਾਂਦੀ ਹੈ, ਜਿਹੜਾ ਲੋਕ ਆਵਾਜ਼ ਟੀਵੀ ਚੈਨਲ ਉਹ ਇੱਧਰੋਂ ਆਮ ਆਦਮੀ ਪਾਰਟੀ ਵੱਲੋਂ ਦਿੱਤੀ ਜਾਂਦੀ ਹੈ ਇੱਕ ਸਟ੍ਰਾਈਕ, ਕਿਉਂਕਿ ਉਹਨਾਂ ਦੇ ਖਿਲਾਫ ਪਾਈ ਰਹੇ ਸੀ ਵੀਡੀਓ। ਤੇ ਹੁਣ ਪੰਜਾਬ ਦੇ ਵਿੱਚ ਇੱਕ ਵੱਡੀ ਗੱਲ ਇਹੀ ਆ ਵੀ ਹੁਣ ਤੁਸੀਂ 328 ਸਰੂਪਾਂ ਦੇ ਮਾਮਲੇ ਨੂੰ ਲੈ ਕੇ ਇੱਕ ਪਾਸੇ CM Bhagwant Mann ਤੇ ਸਵਾਲ ਉੱਠਦੇ ਆ ਵੀ ਤੁਸੀਂ ਜਿਹੜਾ ਇਹ AI ਨਾਲ ਵੀਡੀਓ ਬਣਾਈ ਗਈ ਆ, ਉਹ ਵੀ ਭਗਵੰਤ ਮਾਨ ਦੀ ਰੀਅਲ ਵੀਡੀਓ, ਇਹਨਾਂ ਦਾ ਕਹਿਣਾ ਹੈਗਾ ਇਹ। ਤਾਂ ਹੁਣ ਇਹ ਲੋਕਾਂ ਨੂੰ ਪੁੱਛਣਾ ਚਾਹੁੰਦੇ ਆਪਾਂ, ਕਿਉਂਕਿ ਬਈ ਸਾਡੇ ਪੰਜਾਬ ਦੇ ਲੋਕ ਕੋਈ ਇਹ ਤਾਂ ਹੈ ਨਹੀਂ ਵੀ ਬਿਨਾਂ ਵਜ੍ਹਾ ਕਿਸੇ ਨੂੰ ਬਈ ਕਿਸੇ ਦੇ ਦੋਸ਼ ਲੱਗ ਜਾਣਗੇ। ਹੁਣ ਜੇ ਤਾਂ ਸੱਚ ਹੋਈ ਗੱਲ ਤਾਂ ਇਹ ਬਈ ਆਪਾਂ ਲੋਕਾਂ ਤੋਂ ਕਮੈਂਟਾਂ ਤੋਂ ਵੀ ਪਤਾ ਲੱਗੂਗਾ। ਤੇ ਬਾਕੀ ਹੁਣ ਵੀਡੀਓ ਜਿਹੜੀ ਕਿ ਬਈ ਤੁਸੀਂ ਸੁਣੋਗੇ ਤਾਂ ਵੀਡੀਓ ਸੁਣ ਕੇ ਕਿਵੇਂ ਲੱਗੀ ਹੈ ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖਣਾ। ਤੇ ਪਰ ਵੱਡੀ ਗੱਲ ਹੁਣ ਇੱਥੇ ਇਹ ਆ ਰਹੀ ਹੈ, ਜਿਹੜਾ CM Bhagwant Maan ਨੂੰ ਹੁਣ ਇੱਕ ਪਾਸੇ ਲੋਕ ਕਹਿੰਦੇ ਆ ਵੀ ਇਹ ਪਤੀਤ ਆ, ਇਹ ਤਾਂ ਜੀ ਕਲੀਨ ਸੇਵਾ, ਕੋਈ ਇਹਨੇ ਅੰਮ੍ਰਿਤ ਨਹੀਂ ਛਕਿਆ ਜੀ, ਇਹ ਹੈ ਜੀ ਵਾਹ ਜੀ, ਇਹਦਾ ਇੱਕ ਸ਼ਰਾਬ ਪੀਣ ਵਾਲਾ ਇੱਕ ਮੁੱਖ ਮੰਤਰੀ ਬਣਾਤਾ, ਇਹ ਸਵਾਲ ਕਿਵੇਂ ਚੱਕ ਸਕਦਾ? ਹਾਂ, ਅਸੀਂ ਸਵਾਲ ਕੀਤੇ ਆ ਗੜਗੱਜ ਸਾਹਿਬ ਨੇ ਵੀ ਤੁਸੀਂ ਜਿਹੜਾ ਕਿ ਅਕਾਲ ਤਖਤ ਤੇ ਆ ਕੇ ਇਹ ਸਵਾਲਾਂ ਦੇ ਜਵਾਬ ਦਿਓ। ਉਲਟਾ ਉਹ ਸਾਨੂੰ ਕਹਿ ਰਹੇ ਆ ਵੀ ਤੁਸੀਂ ਗੱਲਿਆਂ ਦਾ ਹਿਸਾਬ ਦਿਓ, ਇਹ SGPC ਜਿਹੜਾ ਕਿ ਮਾਮਲਿਆਂ ਨੂੰ ਲੈ ਕੇ ਵੀ ਇਹ ਪੈਸਾ ਕੌਣ ਖਾ ਰਿਹਾ ਦੱਸੋ। ਇਹ ਤਾਂ ਸੁਖਬੀਰ ਬਾਦਲ ਤੇ ਸਵਾਲ ਉੱਠਦੇ ਆ ਤੇ ਨਾਲ ਗੜਗੱਜ ਸਿੰਘ। ਤਾਂ ਬਾਈ ਇਹ ਗੱਲਾਂ ਨੂੰ ਲੈ ਕੇ ਗੱਲ ਹੁਣ ਇੱਥੇ 328 ਸਰੂਪਾਂ ਦੇ ਮਾਮਲੇ ਦੀ ਵੀ ਹੈਗੀ ਆ ਵੀ ਜੋ ਚਾਹੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹੁਣ ਗੁਰਦੁਆਰਿਆਂ ਦੀਆਂ ਚਾਬੀਆਂ, ਤਾਂ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੁਣ 328 ਸਰੂਪ ਗਾਇਬ ਕਿੱਥੇ ਹੋਏ ਆ। ਸਭ ਕੁਝ ਆਪਾਂ ਬਰਦਾਸ਼ਤ ਕਰ ਲਾਂਗੇ, 328 ਸਰੂਪਾਂ ਦਾ ਮਾਮਲਾ ਬਾਈ, ਹੋਰ ਗੱਲਾਂ ਬਾਤਾਂ ਨੂੰ ਲੈ ਕੇ ਤਾਂ ਆਪਾਂ ਸਾਰੀਆਂ ਖਬਰਾਂ ਹਰ ਰੋਜ਼ ਦੀਆਂ ਸੁਣਦੇ ਆ, ਇੱਕ ਦੂਜੇ ਦੀ ਬੁਰਾਈ ਤਾਂ ਸੁਣਦੇ ਆ, ਆਪਾਂ ਲੀਡਰ ਕਰਦੇ ਹੁੰਦੇ ਆ। ਪਰ ਵੱਡੀ ਗੱਲ ਇਹ ਆ, ਜਿਹੜਾ ਮੁੱਦੇ ਵਾਲੀ ਗੱਲ ਤੇ ਆਓ ਤੁਸੀਂ, 328 ਸਰੂਪਾਂ ਦੇ ਮਾਮਲੇ ਨੂੰ ਲੈ ਕੇ ਇਹ ਕਈ ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀਆਂ ਤੇ ਅਸੀਂ ਵੀ ਸੋਚਿਆ ਵੀ ਇਹ ਵੀਡੀਓ ਅਸੀਂ ਵੀ ਸਾਂਝੀ ਕਰੀਏ ਲੋਕਾਂ ਦੇ ਨਾਲ, ਵੀ ਇਹਨਾਂ ਨੂੰ ਹੁਣ ਇਹੀ ਪੁੱਛੋ, ਬਾਕੀ ਗੱਲਾਂ ਬਾਅਦ 'ਚ ਆ। 328 ਸਰੂਪ ਗਾਇਬ ਕਿੱਥੇ ਹੋਏ ਆ ਤੇ ਕਿਹਦੇ ਹੱਥਾਂ 'ਚ ਇਹ ਗੁਰਦੁਆਰਿਆਂ ਦੀਆਂ ਚਾਬੀਆਂ, ਤੇ ਜਿਹੜੇ ਇਹ ਠੇਕਿਆਂ ਤੇ ਵੀ ਕਈ ਗੁਰਦੁਆਰੇ ਐਸੇ ਆ ਠੇਕੇ ਲਏ ਹੋਏ ਆ, ਆਪਦੇ ਅੰਡਰ 'ਚ ਕਰੇ ਹੋਏ ਆ, ਤੇ ਪਰ ਉਹਨਾਂ ਦੀਆਂ ਚਾਬੀਆਂ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤੇ ਗੁਰਦੁਆਰਿਆਂ ਦੀਆਂ ਡਿਊਟੀਆਂ ਫਿਰ ਜਿਨ੍ਹਾਂ ਦੀਆਂ ਲੱਗੀਆਂ ਤੇ ਉਹੀ ਜ਼ਿੰਮੇਵਾਰ ਹੋਣਗੇ ਨਾ ਜਿਹੜੇ ਉੱਥੇ ਡਿਊਟੀ ਕਰ ਰਹੇ ਆ, ਨਾ ਕਿ ਕੋਈ ਹੋਰ ਲੋਕ। ਜੇ ਕਿਸੇ ਗੁਰਦੁਆਰੇ 'ਚ ਕੋਈ ਮੰਨ ਕੇ ਚੱਲ ਜਿਵੇਂ ਆਪਾਂ ਗੱਲ ਕਰੀਏ, ਇੱਕ ਵਾਰ ਨਹੀਂ, ਬਹੁਤ ਵਾਰ ਅਸੀਂ ਇਹ ਵੀਡੀਓ ਸੁਣ ਵੀ ਲਈਆਂ, ਆਪਣੇ ਚੈਨਲ ਤੇ ਪਾ ਵੀ ਦਿੱਤੀਆਂ। ਕਈ ਵਾਰੀ ਬੇਅਦਬੀਆਂ ਹੋ ਜਾਂਦੀਆਂ ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ। ਹੁਣ 328 ਸਰੂਪ ਗੁਰੂ ਸਾਹਿਬ ਦੇ ਚੋਰੀ ਹੋਏ ਆ, ਤਾਂ ਇਹ ਨਹੀਂ ਪਤਾ ਹੁਣ ਇਹ ਕਿਸੇ ਨੇ ਵੇਚੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂ ਕੀ ਗੱਲਬਾਤ। ਗੱਲ ਨਿਕਲ ਕੇ ਇਹੀ ਸਾਹਮਣੇ ਆਊ। ਹੁਣ ਇੱਕ ਪਾਸੇ ਵੱਡੀ ਗੱਲ ਇਹ ਵੀ ਆ ਵੀ ਸੁਖਬੀਰ ਬਾਦਲ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ, ਨਾਲ ਖਬਰਾਂ ਇਹ ਵੀ ਆਈ ਜਾਂਦੀਆਂ, ਕਿਉਂਕਿ ਕਈ ਪੱਤਰਕਾਰ ਹੁਣ ਇਹਦੇ ਖਿਲਾਫ ਵੀਡੀਓ ਪਾ ਰਹੇ ਆ। ਇੱਕ ਨਹੀਂ, ਪਹਿਲਾਂ ਤਾਂ ਇੱਕ ਅੱਧਾ ਸੀ, ਹੁਣ ਪੰਜਾਬ ਦੇ ਵਿੱਚ ਜਿਵੇਂ ਜਿਵੇਂ ਪਤਾ ਲੱਗ ਰਿਹਾ ਸੁਖਬੀਰ ਬਾਦਲ ਦੇ ਖਿਲਾਫ ਪਤਾ ਨਹੀਂ ਅਨੇਕਾਂ ਹੀ ਪੱਤਰਕਾਰ ਖੜ੍ਹੇ ਹੋ ਗਏ। ਤੇ ਜਿਹੜੇ ਹੁਣ ਇਹਨਾਂ ਦੇ ਪੱਤਰਕਾਰ ਸੀ ਬਈ, ਉਹਨਾਂ ਤੇ ਪਰਚੇ ਪਾ ਦਿੱਤੇ ਜਾਂਦੇ ਤੇ ਪਰ ਉਹਨਾਂ ਨੇ ਆਪਣੇ ਬੰਨਿਓ ਲੋਕਾਂ ਦੇ ਸਾਹਮਣੇ ਜਿਹੜੀਆਂ ਕਿ ਵੀਡੀਓ ਫੇਰ ਵੀ ਰੱਖੀਆਂ ਵੀ ਜੀ ਦੱਸੋ ਤੁਸੀਂ ਸਾਡੇ ਤੇ ਪਰਚੇ ਜਿਹੜੇ ਅਸੀਂ ਲੋਕ ਆਵਾਜ਼ ਦੇ ਟੀਵੀ ਚੈਨਲ ਤੇ ਇੱਕ ਪੈਂਦੀ ਹੈਗੀ, ਉਹ ਵੀ ਕਹਿ ਰਹੇ ਆ, ਬਾਕੀ ਹੋਰ ਕਈ ਚੈਨਲਾਂ ਤੇ 10 ਪੱਤਰਕਾਰਾਂ ਤੇ ਪਰਚੇ ਪੈਂਦੇ ਆ। ਤਾਂ ਹੁਣ ਇਹ ਸੱਚਾਈ ਜੇ ਇਹ ਜਿਹੜੇ ਪਰਚੇ ਪਏ ਸੱਚੇ ਪੈਂਦੇ ਆ ਜਾਂ ਝੂਠੇ ਪੈਂਦੇ ਆ, ਲੋਕ ਹੀ ਫੈਸਲਾ ਕਰਨਗੇ। ਇਹ ਤਾਂ ਬਈ ਜਨਤਾ ਨੂੰ ਸਾਰਾ ਪਤਾ ਹੀ ਹੁੰਦਾ। ਤੇ ਪਰ ਵੱਡੀ ਗੱਲ ਤਾਂ ਹੁਣ ਇੱਥੇ ਇਹ ਨਿਕਲ ਕੇ ਆਉਂਦੀ ਆ ਵੀ ਇੱਕ ਪਾਸੇ CM Bhagwant Maan ਆ ਜਿਹੜਾ, ਇਹਦੇ ਤੇ ਬਈ ਦੋਸ਼ ਲੱਗਦੇ ਆ ਵੀ ਇੱਕ ਸ਼ਰਾਬੀ ਆ, ਪਤੀਤ ਆ। ਇਹ ਕਿਵੇਂ ਅਕਾਲ ਤਖਤ ਜਿਹੜੇ ਕਿ ਜਥੇਦਾਰ ਆ ਉੱਥੋਂ ਦੇ, ਉਹਨਾਂ ਨੂੰ ਕਿਵੇਂ ਸਵਾਲ ਕਰ ਦੂਗਾ? ਇਹ ਗੱਲਾਂ ਨੂੰ ਲੈ ਕੇ ਜਿਹੜੀ ਹੁਣ ਤੱਕ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਇਸ ਮਾਮਲਿਆਂ ਬਾਰੇ ਕੀ ਕਹਿਣਾ? ਪੰਜਾਬ ਦਾ ਜਿਵੇਂ ਮਾਹੌਲ ਖਰਾਬ ਹੋ ਰਿਹਾ, ਇਹ ਦਿਨ ਜਿਹੜੇ ਹੁਣ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਆ ਵੀ ਪੰਜਾਬ ਦੇ ਵਿੱਚ ਸਰਕਾਰਾਂ ਤਾਂ ਉਲਝੀਆਂ ਪਈਆਂ, ਪੰਜਾਬ ਦਾ ਭਲਾ ਕਿੱਧਰੋਂ ਕਰਾਉਂਗੀਆਂ? ਨਸ਼ਾ ਯੁੱਧ ਨਸ਼ਾ ਵਿਰੁੱਧ ਤੁਸੀਂ ਚਲਾ ਰੱਖਿਆ, ਪਤਾ ਨਹੀਂ ਕਿੱਥੇ ਕਿੱਥੇ ਹੁਣ ਹਰ ਰੋਜ਼ ਦੀਆਂ ਗੋਲੀਆਂ ਚੱਲਦੀਆਂ, ਫਾਇਰ ਹੁੰਦੀ ਆ, ਰੋਜ਼ਾਨਾ ਗੈਂਗਸਟਰ ਪੰਜਾਬ ਦੇ ਵਿੱਚ ਘੁੰਮ ਰਹੇ ਆ ਸ਼ਰੇਆਮ। ਮੈਨੂੰ ਤਾਂ ਨਹੀਂ ਕੋਈ ਲੱਗਦਾ ਵੀ ਪੰਜਾਬ ਦਾ ਬਈ ਭਲਾ ਹੋ ਜੂ। ਤਾਂ ਜਿਹੜੀ ਹੁਣ ਤੱਕ ਦੀ ਵੀਡੀਓ ਸੀ ਤਾਂ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ, ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖੋ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।